ਸਤਿ ਸ੍ਰੀ ਅਕਾਲ। ਕਿ ਸ਼ੌਂਕ ਨ੍ਹੀ ਹੁੰਦੇ ਪੂਰੇ ਸਿੱਕੇ ਥੋੜੇ ਨੇ, ਹੁਣ ਦੇ ਟਾਈਮ ਦਿਖਾਵਾ ਬਹੁਤਾ ਆਪਣੇ ਥੋੜੇ ਨੇ। ਕਿਵੇਂ ਚਬਾਵਣ ਲੋਹਾ ਭੈੜੇ ਕਰਮਾਂ ਦਾ, ਜਿਨ੍ਹਾਂ ਦੇ ਅਹਿਸਾਸ ਹੀ ਮੂੰਹੋਂ ਬੋੜੇ ਨੇ। ਵਹਿਮੀ ਪਾਉਂਦੇ ਤੇਲ ਜੜ੍ਹਾਂ ਵਿੱਚ ਰੁੱਖਾਂ ਦੇ, ਮਿਹਨਤ ਵਾਲਿਆਂ ਮੂੰਹ ਗੁਰਾਂ ਵੱਲ ਮੋੜੇ ਨੇ। ਮੈਂ ਇਤਬਾਰ ਨਹੀਂ ਕਰਦਾ ਕਿ ਉਹ ਦਾਨੀ ਹੈ, ਮੈਂ ਇਤਬਾਰ ਨਹੀਂ ਕਰਦਾ ਕਿ ਉਹ ਦਾਨੀ ਹੈ, ਉਹਨੇ ਆਪਣੇ ਘਰ ਚੋਂ ਭੁੱਖੇ ਮੋੜੇ ਨੇ। ਖੌਰੇ ਕਿਸਰਾਂ ਉਹ ਸੌਂਦੇ ਹੋਣੇ ਆ, ਜਿਉਂਦੇ ਜੀ ਜੋ ਕਿਸੇ ਦੇ ਰਾਹ 'ਚ ਰੋੜੇ ਨੇ। ਨੰਗੇ ਪੈਰ ਦਾ ਸਫ਼ਰ ਡਰਾਉਂਦਾ ਕਈਆਂ ਨੂੰ, ਤੇ ਉਹ ਵੀ ਡਰਦੇ ਜਿਹਦੇ ਪੈਰ 'ਚ ਜੋੜੇ ਨੇ। ਟੁੱਟਣ ਮਸਲਣ ਦੇ ਡਰ ਤੋਂ ਫੁੱਲ ਉੱਗਦੇ ਨਹੀਂ, ਤਾਂ ਹੀ ਕੰਡੇ ਬਹੁਤੇ ਤੇ ਫੁੱਲ ਥੋੜੇ ਨੇ। ਇੱਕੋ ਖਾਬ ਸਜਾ ਕੇ ਦੋਵੇਂ ਵੇਖਾਂਗੇ, ਇੱਕੋ ਖਾਬ ਸਜਾ ਕੇ ਦੋਵੇਂ ਵੇਖਾਂਗੇ, ਤਾਂ ਹੀ ਰੱਬ ਨੇ ਸਾਕ ਤੇਰੇ ਨਾਲ ਜੋੜੇ ਨੇ, ਤਾਂ ਹੀ ਰੱਬ ਨੇ ਸਾਕ ਤੇਰੇ ਨਾਲ ਜੋੜੇ ਨੇ।